ਖੁਸ਼ੀ ਹੋਈ ਹੈ। ਮੈਂ ਪਿੰਡ ਵਾਲਿਆਂ ਨੂੰ ਵਧਾਈ ਦਿੰਦਾ ਕਿ ਸਾਡੇ ਨੌਜਵਾਨ ਪੜ੍ਹੇ ਲਿਖੇ ਔਰ ਬੜੇ ਮਿਹਨਤੀ, ਉਹਨਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਹੈ ਔਰ ਸਾਡੇ ਏਰੀਏ ਨੂੰ ਨਵਾਜਿਆ। ਬੜੀ ਖੁਸ਼ੀ ਹੈ ਤੇ ਮੈਂ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ ਕਿ ਇਹ ਮੌਕੇ ਬੜੇ ਘੱਟ ਆਉਂਦੇ ਆ। ਜਦੋਂ ਉੱਨੀ ਸੌ ਚੁਰਾਨਵੇਂ ਦੇ ਵਿੱਚ ਮੈਂ ਇੱਥੇ ਆਇਆ, ਤੁਸੀਂ ਮੇਰਾ ਬੜਾ ਸਾਥ ਦਿੱਤਾ। ਇੱਥੋਂ ਮੈਨੂੰ ਕੋਈ ਸੱਤਰ ਅੱਸੀ ਪਰਸੈਂਟ ਵੋਟ ਪਈ। ਤਾਂ ਮੈਂ ਹੁਣ ਬੇਨਤੀ ਕਰਦਾ ਕਿ ਇਸ ਇਹਨੂੰ ਜਿਤਾਉਣ ਵਾਸਤੇ ਇਹਦੇ ਨਾਲ ਚੱਲੋ ਔਰ ਜਿੰਨੇ ਵੀ ਪਿੰਡ ਨੇ, ਜਿੱਥੇ ਜਿੱਥੇ ਆਪਣੇ ਬੈਠੇ ਆ, ਸਾਰੇ ਵਰਕਰ ਇਹਦੇ ਨਾਲ ਚੱਲਣਗੇ ਤੇ ਸਾਨੂੰ ਉੱਥੇ ਮਿਲ ਜਾ ਕੇ ਮਿਲਣਾ ਚਾਹੀਦਾ। ਮੈਨੂੰ ਬੜੀ ਖੁਸ਼ੀ ਹੈ।
ਹਾਂਜੀ, ਗਾਗੋਵਾਲ ਸਾਹਿਬ, ਕਿਤੇ ਨਾ ਕਿਤੇ ਕੰਟਰੋਵਰਸੀ ਵੀ ਵੇਖਣ ਨੂੰ ਮਿਲੀ ਸੀ, ਦੋ ਧੜੇ ਬਣ ਗਏ ਕਾਂਗਰਸ ਦੇ, ਪਰ ਉਸ ਦੇ ਬਾਵਜੂਦ ਵੀ ਇੱਥੇ ਬੜਾ ਮਾਹੌਲ ਐਵੇਂ ਦਾ ਹੈ, ਵਧੀਆ ਚੰਗੇ ਕਿਰਦਾਰ ਵਾਲੇ ਲੀਡਰ ਇੱਥੇ ਆਏ ਆ ਬਾਈ ਪੰਨੂ ਦੇ ਹੱਕ ਦੇ ਵਿੱਚ, ਕਿਵੇਂ ਵੇਖਦੇ ਹੋ?
ਨਹੀਂ, ਮੈਂ ਪਹਿਲਾਂ ਤਾਂ ਮੁਬਾਰਕਬਾਦ ਦੇਣਾ ਚਾਹੁੰਦਾ ਸਾਰੀ ਆਲੂਪੁਰ ਪਿੰਡ ਨੂੰ। ਉਹਨਾਂ ਦਾ ਨੌਜਵਾਨ ਮੁੰਡਾ ਇੱਕ ਤਰੱਕੀ ਦੇ ਰਾਹ 'ਤੇ ਤੁਰਿਆ ਹੋਇਆ, ਜਿਹਨੇ ਜਨਰਲ ਸੈਕਟਰੀ ਪਹਿਲਾਂ ਪੰਜਾਬ ਦੇ ਵਿੱਚ ਦੂਜੇ ਨੰਬਰ 'ਤੇ ਜਨਰਲ ਸੈਕਟਰੀ ਬਣਿਆ ਤੇ ਹੁਣ ਕਾਂਗਰਸ ਪਾਰਟੀ ਵੱਲੋਂ ਤੇ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਜ਼ਿਲ੍ਹਾ ਪਰਿਸ਼ਦ ਦੀ। ਤੇ ਰਹੀ ਗੱਲ ਕੰਟਰੋਵਰਸੀ ਦੀ, ਤੇ ਕਾਂਗਰਸ ਪਾਰਟੀ ਵਰਕਰਾਂ ਦੀ ਪਾਰਟੀ, ਲੋਕਾਂ ਦੀ ਪਾਰਟੀ ਹੈ। ਮੈਂ ਵਰਕਰ ਸਾਹਿਬਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਪੰਜੇ ਦੀ ਮਦਦ ਕਰਨੀ ਹੈ, ਨਾ ਕਿ ਕਿਸੇ ਵਿਸ਼ੇਸ਼ ਵਿਅਕ- ਵਿਅਕਤੀ ਦੀ ਮਦਦ ਕਰਨੀ। ਹਰੇਕ ਥਾਂ ਪਾਰਟੀ ਸਭ ਤੋਂ ਅਵਲ ਨੰਬਰ ਤੇ ਹੁੰਦੀ ਹੈ। ਪਾਰਟੀ ਹੀ ਲੀਡਰ ਬਣਾਉਂਦੀ ਹੈ, ਲੀਡਰ ਪਾਰਟੀ ਨਹੀਂ ਬਣਾਉਂਦੇ। ਤੇ ਮੈਂ ਸਾਰੀ ਕਾਂਗਰਸ ਵਰਕਰਾਂ ਨੂੰ ਤੇ ਲੋਕਾਂ ਨੂੰ ਬੇਨਤੀ ਕਰਦਾ ਵੀ ਆਉਣ ਵਾਲੀ ਚੌਦਾਂ ਤਰੀਕ ਨੂੰ ਪੰਜੇ ਤੇ ਮੋਹਰਾਂ ਲਾ ਕੇ ਤੁਸੀਂ ਸਾਡੇ ਭਰਾ ਧਰਮ ਪੰਨੂ ਨੂੰ ਕਾਮਯਾਬ ਕਰੋ, ਤਾਂ ਕਿ ਉਹ ਤੁਹਾਡੀ ਆਵਾਜ਼ ਚੱਕ ਸਕੇ। ਤੇ ਸਾਨੂੰ ਵਿਸ਼ਵਾਸ ਹੈ ਸਾਡਾ ਭਰਾ ਗਾ ਵੀ ਉਹ ਚੰਗੇ ਕੰਮ ਕਰਕੇ ਲੋਕਾਂ ਦੇ ਉਮੀਦਾਂ ਤੇ ਖਰਾ ਉਤਰੂਗਾ।
ਪਹਿਲਾਂ ਤਾਂ ਮੈਂ ਤੁਹਾਨੂੰ ਸਾਰੇ ਪ੍ਰੈਸ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਫਿਰ ਮੇਰੇ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ, ਅੰਕਲ ਬਾਵਾ ਜੀ, ਸਾਡੇ ਮੇਰੇ ਵੱਡੇ ਭਰਾ ਮਾਈਕਲ ਗਾਗੋਵਾਲ ਜੀ, ਅੰਕਲ ਅਮਰੀਕ ਜੀ, ਰਿੰਪੀ ਬਰਾੜ ਜੀ ਤੇ ਮੇਰੇ ਪਿੰਡ ਦੇ ਸਾਰੇ ਵਰਕਰਸ, Congress Party ਦੇ ਸਾਰੇ ਵਰਕਰ ਸਾਹਿਬਾਨਾਂ ਦਾ ਤੇ ਲੋਹਗੜ੍ਹ ਤੋਂ ਵੀ ਮੇਰੇ ਅ, ਪਿਓਆਂ ਦੀ ਉਮਰ ਦੇ ਸਾਰੇ ਵਰਕਰ ਸਾਹਿਬਾਨ ਨੇ ਖੜੇ ਨੇ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਕੋਈ ਗੱਲ ਨਹੀਂ, ਮਹਾਰਾਜ ਦੀ ਕਿਰਪਾ ਨਾਲ ਵਧੀਆ ਲੀਡ ਨਾਲ ਜਿੱਤਾਂਗੇ, ਮਜ਼ਬੂਤੀ ਨਾਲ ਲੜ- ਲੜਦੇ ਹਾਂ।
ਜਿਵੇਂ ਕੱਲ੍ਹ ਤੋਂ ਜਿਵੇਂ ਕੰਪੇਨ ਸਟਾਰਟ ਕੀਤੀ ਸੀ, ਕਿਵੇਂ ਦਾ ਹੰਗਾਰਾ, ਕਿਵੇਂ ਦਾ ਮਿਲਿਆ?
ਕੱਲ੍ਹ ਤੋਂ ਤਾਂ ਮੰਨ ਲਓ ਜਿਵੇਂ ਅਸੀਂ ਅ, ਆ- ਅਸਲ ਆਗਾਜ਼ ਤਾਂ ਅਸੀਂ ਅੱਜ ਤੋਂ ਸ਼ੁਰੂ ਹੋਣ ਕਰ ਰਹੇ ਹਾਂ। ਕੋਈ ਗੱਲ ਨਹੀਂ, ਦਿਨ ਭਰ ਦਿਨ ਤੁਸੀਂ ਦੇਖਦੇ ਜਾਓ, ਪਰਮਾਤਮਾ ਕਿਰਪਾ ਕਰਨਗੇ।